ਭਾਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ।
ਨਾਮ ਮੇਰਾ ਜੀ ਬਾਊ।
ਤੇ ਆਪਣੀ ਇਹ ਕਾਟ ਦਾ ਕੀ ਨਾਮ ਜੇ?
ਛੱਤੀ ਖੂਹੀ ਜੀ, ਠੰਡੀ ਖੂਹੀ।
ਛੱਤੀ ਖੂਹੀ।
ਹਾਂਜੀ।
ਠੀਕ ਹੈ ਜੀ। ਤੇ ਇਹ ਆਪਣਾ ਕਿੰਨੀ ਪੁਰਾਣੀ ਕਾਟ ਆ ਜੀ ਤੁਹਾਡੀ ਇਹ?
ਇਹ 100 ਕੁ ਸਾਲ ਪੁਰਾਣੀ ਹੈਗੀ ਜੀ।
100 ਸਾਲ ਪੁਰਾਣੀ?
ਹਾਂਜੀ, ਹਾਂਜੀ।
ਤੇ ਕਿੰਨਵੀਂ ਪੀੜ੍ਹੀ ਕੰਮ ਕਰਨ ਡਈ ਹੈ ਜੀ ਹੁਣ?
ਇਹ ਤੀਜੀ ਪੀੜ੍ਹੀ ਕੰਮ ਕਰਨ ਡਈ ਹੈ ਜੀ।
ਅੱਛਾ ਜੀ।
ਤੀਜੀ ਪੀੜ੍ਹੀ।
ਵਾਹ ਜੀ ਵਾਹ, ਸਹੀ ਹੈ ਜੀ। ਤੇ ਇਹ ਮੇਨ ਛੱਤੀ ਖੂਹੀ, ਇਹ ਮਤਲਬ ਕੀ ਜੇ ਇਹਦਾ ਨਾਮ?
ਇਹ ਭਾਜੀ ਉੱਤੋਂ ਛੱਤੀ ਆ ਤੇ ਅੰਦਰ ਬਹਿਣ ਨੂੰ ਜਗ੍ਹਾ ਠੰਡੀ ਆ ਜੀ।
ਅੱਛਾ ਜੀ।
ਠੰਡੀ ਜਗ੍ਹਾ ਜੀ ਬਹਿਣ ਨੂੰ ਅੰਦਰ।
ਸਹੀ ਹੈ ਜੀ। ਇਹ ਕਾਫੀ ਪੁਰਾਣੀ ਹੈ ਖੂਹੀ ਜੀ?
ਹਾਂਜੀ, ਹਾਂਜੀ, ਕਾਫੀ ਪੁਰਾਣੀ ਹੈ ਜੀ। ਲੋਕੀ ਪਹਿਲਾਂ ਪਿੰਡਾਂ ਚੋਂ ਤੁਰ ਕੇ ਆ ਜਾਂਦੇ ਸੀ। ਅੱਛਾ। ਤੇ ਪਾਣੀ ਪਾਣੀ ਪੀਂਦੇ ਇੱਥੇ, ਅੱਛਾ। ਰੋਟੀ ਪਾਣੀ ਖਾਂਦੇ ਸੀ ਆਣ ਕੇ ਤੇ ਅਰਮਾਨ ਕਰਦੇ।
ਅੱਛਾ ਜੀ।
ਹਾਂਜੀ।
ਤੇ ਇਹ ਛੱਤੀ ਉਦੋਂ ਦੀ ਆ ਕਿ ਜਾਂ ਕਦੋਂ ਦੀ ਛੱਤੀ ਜੇ ਮੇਨ ਇਹ?
ਇਹ ਮੇਨ ਜੀ ਉਦੋਂ ਦੀ ਛੱਤੀ ਹੈ ਜਦੋਂ ਦੀ ਇਹ ਬਣਾਈ ਹੈ ਇਹਨਾਂ ਨੇ।
ਅੱਛਾ ਜੀ। ਹਾਂਜੀ। ਤੇ ਮੇਨ ਠਹਿਰਾਵ ਵਾਸਤੇ ਨਾਲ ਪਾਣੀ ਮਿਲ ਜਾਂਦਾ ਹੋਣਾ ਲੋਕਾਂ ਨੂੰ?
ਪਾਣੀ ਮਿਲ ਜਾਂਦਾ ਜੀ, ਜਿਹਦੇ ਕੋਲ 10 ਮਿੰਟ ਬਹਿਣਾ ਵਾ ਬੰਦਾ, ਆਪਣੀ ਰੋਟੀ ਲੈ ਕੇ ਵੀ ਬਹਿ ਸਕਦਾ ਤੇ ਖਾ ਸਕਦਾ, ਪਾਣੀ ਅਸੀਂ ਦੇ ਸਕਦੇ।
ਠੀਕ ਹੈ ਜੀ।
ਅਸੀਂ ਹੋਰ ਕੋਈ ਨਹੀਂ ਕੁਛ ਲਵਾਂਗੇ।
ਸਹੀ ਹੈ ਜੀ, ਸਹੀ ਹੈ।
ਇਹ ਜਿਹੜਾ ਮਰਜ਼ੀ ਬਹਿ ਸਕਦਾ ਜੀ, ਇਹ ਸਾਂਝੀ ਖੂਹ ਆ ਜੀ।
ਅੱਛਾ ਜੀ।
ਕੋਈ ਬਾਹਰੋਂ ਬਵੇ, ਕੋਈ ਅੰਦਰੋਂ ਬਵੇ, ਬਹਿਣ ਦਾ ਕੋਈ ਨਹੀਂ ਇਨਕੀ ਗਿਫਟ ਲੈਂਦੇ। ਬੈਠੋ ਭੈਣ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਣੇ ਕੋਲ ਭਾਜੀ ਕੀ ਹੁੰਦਾ ਜੀ ਇੱਥੇ ਆਪਣਾ?
ਆਪਣੇ ਕੋਲ ਸਮੋਸੇ ਹੁੰਦੇ ਆ, ਚੌਲ ਛੋਲੇ ਹੁੰਦੇ ਆ, ਕੁਲਚਾ ਹੁੰਦਾ।
ਅੱਛਾ ਜੀ।
ਹਾਂਜੀ।
ਤੇ ਸਮੋਸੇ ਕਾਫੀ ਫੇਮਸ ਆ ਜੀ ਆਪਦੇ ਤੁਹਾਡੇ ਇੱਥੇ, ਸੁਣ ਕੇ ਆਏ ਆ।
ਹਾਂਜੀ, ਤੁਸੀਂ ਖਾ ਕੇ ਦੇਖ ਲਓ ਜੀ, ਖਾ ਕੇ ਤੇ ਫੇਰ ਤੁਹਾਨੂੰ ਪਤਾ ਲੱਗਾ।
ਇਹ ਕੀ ਆ ਜੀ? ਇਹ ਚਣੇ ਹੁੰਦੇ ਆਪਣੇ ਕੋਲ?
ਇਹ ਚਣੇ ਭਾਜੀ।
ਅੱਛਾ।
ਇਹ ਚਣੇ ਆ, ਇਹ ਸਮੋਸੇ ਆ।
ਓਕੇ।
ਇਹ ਕੁਲਚਾ।
ਸਹੀ ਹੈ ਜੀ।
ਬ੍ਰੈਡ ਵਾਲਾ।
ਅੱਛਾ।
ਹਾਂਜੀ।
ਤੇ ਕੁਲਚਾ ਇਹ ਆਪ ਤਿਆਰ ਕਰਦੇ ਆ ਕਿ ਜਾਂ?
ਇਹ ਅਸੀਂ ਬਾਜ਼ਾਰੋਂ ਲੈਂਦੇ, ਛੋਲੇ ਸਮੋਸੇ ਅਸੀਂ ਤਿਆਰ ਆਪ ਕਰਦੇ।
ਅੱਛਾ ਜੀ। ਤੇ ਚਣੇ ਕਿਹੜੇ ਹੁੰਦੇ ਆਪਣੇ ਕੋਲ?
ਚੌਲ, ਸਮੋਸੇ।
ਡਬਲ ਅੱਛਾ।
ਚਣੇ ਕਾਬਲੀ ਹੁੰਦੇ ਬਰੀਕ। Mini dollar.
ਤੇ ਇਹ ਕਿੱਦਾਂ ਤਿਆਰ ਕਰਦੇ ਜੇ ਮੇਨ ਇਹ?
ਇਹ ਪਹਿਲਾਂ ਉਬਾਲ ਲਈਦੇ ਜੀ ਤੇ ਫੇਰ ਇਹਨੂੰ ਤੜਕਾ ਲਾਈਦੇ ਆ। ਅੱਛਾ। ਤੜਕਾ ਲਾ ਕੇ ਫਰਾਈ ਕਰਕੇ ਲਾਈਦੇ, ਇੱਥੇ ਵੀ ਆਣ ਕੇ ਫਰਾਈ ਕਰੀਦੇ, ਦੋ ਵਾਰੀ ਫਰਾਈ ਕਰੀਦੇ।
ਸਹੀ ਹੈ। ਇਹ ਆਪਣਾ ਸਮੋਸਾ ਕਿੱਦਾਂ ਤੜਕੇ ਨਾਲ ਤਿਆਰ ਕਰਕੇ ਦਿੰਦੇ ਆ ਤੁਸੀਂ?
ਹਾਂਜੀ, ਹਾਂਜੀ।
ਸਹੀ ਹੈ ਜੀ, ਸਹੀ ਹੈ। ਅੱਛਾ, ਵਾਹ ਬਈ ਵਾਹ।
ਤੁਹਾਨੂੰ ਚੀਜ਼ ਖਵਾ ਕੇ ਫੇਰ ਜੀ ਭੇਜਣੇ ਆ ਜੀ।
<laughs> ਸਹੀ ਹੈ ਜੀ। ਤੇ ਇਹ ਇੱਧਰ ਕੀ ਪਾਉਣ ਲੱਗੇ ਵਿੱਚ?
ਇਹ ਕੁਲਚਾ ਜੀ।
ਅੱਛਾ, ਨਾਲ ਕੁਲਚਾ। ਹਾਂਜੀ। ਇਹ ਵੀ ਸਮੋਸੇ ਦੇ ਨਾਲ ਦੇਣਾ ਤੁਸੀਂ?
ਹਾਂਜੀ, ਨਾਲ ਹੀ। ਅੱਛਾ। ਫਿਰ ਇਹਨਾਂ ਚੀਜ਼ਾਂ ਦੀ ਸਵਾਦ ਬਣ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਇਹ ਮੇਨ ਤਰੀ 'ਚ ਤੁਸੀਂ ਡਿਪ ਕਰਤਾ ਕੁਲਚਾ ਨਾ, ਬਰੀਕ ਬਰੀਕ ਕਟਿੰਗ ਕਰਕੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਇਹ ਨਾਲ ਇਹ ਤੜਕਾ ਕਿਹਦਾ ਲਾ ਕੇ ਦਿੰਦੇ ਜੀ?
ਇਹ ਤੜਕਾ ਪਿਆਜ਼ਾਂ ਦਾ ਜੀ।
ਅੱਛਾ।
ਸਲਾਦ ਦਾ ਜੀ।
ਓਕੇ।
ਹਾਂਜੀ।
ਸਹੀ ਹੈ ਜੀ। ਲਓ ਜੀ, ਇੱਧਰ ਅੰਕਲ ਹੋਣੀ ਡਹਿ ਪਏ ਜੇ ਪਲੇਟ ਤਿਆਰ ਕਰਨ। ਲਓ ਜੀ, ਇਹ ਆ ਗਿਆ ਸਮੋਸਾ ਉੱਪਰ ਤੇ ਇਹ ਆ ਗਏ ਉੱਤੇ ਫੇਰ ਚਣੇ।
ਹਾਂਜੀ।
ਇਹ ਚਟਨੀ ਕਿਹੜੀ ਜੇ?
ਇਹ ਮਸਾਲੇ ਵਾਲੀ।
ਅੱਛਾ।
ਪਿਆਜ਼ ਲਸਣ ਵਾਲੀ।
ਤੇ ਇਹ ਭਾਜੀ ਆਪਣਾ ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੁਹਾਡੇ ਕੋਲ ਤੇ ਐਡਰੈਸ ਕਿਹੜਾ ਪੈਂਦਾ ਜੀ ਇਹ?
ਛੱਤੀ ਖੂਹੀ, ਕ੍ਰਿਸ਼ਨਾ ਬਾਜ਼ਾਰ ਜੀ।
ਠੀਕ ਆ ਜੀ। ਤੇ ਟਾਈਮਿੰਗ ਆਪਣੀ ਕਿੰਨੇ ਤੋਂ ਕਿੰਨੇ ਹੁੰਦੇ ਜੀ ਤੇ ਛੁੱਟੀ ਵੀ ਹੁੰਦੀ ਕਿਸੇ ਦਿਨ ਕਿ ਜਾਂ?
ਫਿਰ ਇੱਥੇ? 10 ਤੋਂ ਭਾਜੀ 8। ਛੁੱਟੀ ਕੋਈ ਨਹੀਂ ਹੁੰਦੀ ਸਰ।
ਲਓ ਜੀ, ਸਮੋਸੇ ਅੰਕਲ ਹੋਣਾਂ ਨੇ ਤਿਆਰ ਕਰ ਦਿੱਤੇ ਆ। ਤੇ ਬਾਕੀ ਇੱਕ ਵਾਰੀ ਤੁਸੀਂ ਲੋਕੇਸ਼ਨ ਚੈੱਕ ਕਰੋ ਜੀ। ਇਹ ਜਿਵੇਂ ਅੰਕਲ ਹੋਣਾਂ ਤੁਹਾਨੂੰ ਦੱਸਿਆ ਵੀ ਮੇਨ ਇਹ ਛੱਤੀ ਖੂਹੀ ਕਾਫੀ ਪੁਰਾਣੇ ਅੰਗਰੇਜ਼ਾਂ ਦੇ ਵੇਲੇ ਦੀ, ਤੇ ਜਿੱਦਾਂ ਪਿੰਡ ਵਾਲੇ ਆਉਂਦੇ ਹੁੰਦੇ ਸੀ ਤੇ ਮੇਨ ਇੱਥੇ ਬਹਿ ਕੇ ਚਾਹ ਪਾਣੀ, ਰੋਟੀ ਪਾਣੀ ਛਕ ਕੇ ਤੇ ਫਿਰ ਆਪਣੇ ਬਾਜ਼ਾਰ ਵਿੱਚ ਕੋਈ ਵੀ ਕੰਮ ਕਰਦੇ ਹੁੰਦੇ। ਕਾਫੀ ਠੰਡੀ ਹੈ ਜੀ ਖੂਹੀ ਇੱਥੇ। ਬਾਕੀ ਜ਼ਰੂਰ ਇੱਥੇ ਤੁਸੀਂ ਵੀ ਪਹੁੰਚੋ ਤੇ ਆ ਕੇ ਸਮੋਸਿਆਂ ਦਾ ਆਨੰਦ ਲਓ ਤੇ ਬਾਕੀ ਚੈੱਕ ਕਰਕੇ ਦੱਸਦੇ ਤੁਹਾਨੂੰ ਕਿਵੇਂ ਦਾ ਟੇਸਟ ਵਾ।
ਵਧੀਆ ਟੇਸਟ ਆ ਜੀ, ਕਰਾਰੇ ਆ ਸਮੋਸੇ। ਬਾਕੀ ਜ਼ਰੂਰ ਇੱਥੇ ਆ ਕੇ ਤੁਸੀਂ ਪਹੁੰਚੋ ਤੇ ਸਮੋਸੇ ਖਾ ਕੇ ਜਾਓ। ਲੋਕੇਸ਼ਨ ਅੰਕਲ ਹੋਣਾਂ ਨੇ ਤੁਹਾਨੂੰ ਦਿੱਤੀ ਆ ਤੇ ਜ਼ਰੂਰ ਇੱਥੇ ਪਹੁੰਚੋ ਜੀ। ਬਾਕੀ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਬਾਕੀ ਠੀਕ ਆ, ਖਾ ਲਈਏ ਸਮੋਸੇ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।